ਇੱਕ ਕੱਲ ਦੀ ਗੱਲ ਆ 2 12 2021 ਦੀ ਤੇ ਕੋਈ ਇੱਕ ਡਰਾਈਵਰ ਆ ਬੁਤਰਾ ਉਹ ਰਸਤਾਂ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਿਹਾ ਤੇ ਬਾਈਪਾਸ ਸ਼ਾਮਪੂਰੇ ਲੱਗੇ ਪਰੌਟਮ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਕੁੜਕਾਂ ਦੀ ਦੁਖਿਆਰੀ ਬਕੀਆਂ ਵੇਖ ਕੇ ਉਹਨੇ ਰੋਕ ਲਿਆ ਜਦੋਂ ਉਹਨੂੰ ਲੜਕੀਆਂ ਨੇ ਗੱਲ ਸੁਣੀ ਤੇ ਉਹਦੇ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਚ ਦਿਖਾ ਕੇ ਉਹਦੇ ਪਹਿਰੇ ਕਿਉਂ ਕਰਦੇ ਸੀ ਜੇ ਕਿ ਕੀ ਤਰੀਕਾ ਸੀ ਕੀ ਨਾ ਤਰੀਕਾ ਕਿਸੇ ਰੋਟਾ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸੌਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੁਕਿਆ ਕਿ ਕੁੜੀਆਂ ਤੇ ਸਾਨੂੰ ਬੂੜ ਹੋਣੀ ਇੱਕ ਕੰਮ ਨੂੰ ਨੇ ਰੁਕਿਆ ਨੇ ਦੇਖਿਆ ਤੇ ਕੁੜੀਆਂ ਨੇ ਜਿਹ ਦੋਨੇ ਉੱਤਲੀ ਉੱਤਰ ਕਰਨ ਦੀ ਗੱਲ ਸਮੇਂ ਤੇ ਪਿੱਛੋਂ ਦੋ ਮੁੰਡੇ ਆ ਕੇ ਰੁਕੇ ਜਦ ਆਪਰੇ ਪਹਿਲਾਂ ਹਮੇ ਤੱਕ ਕਿਨੇ ਅਜ ਤੱਕ ਕੇ ਕੇਸ ਵਾਪਰ ਮੇਰੇ ਦੌਰਾਨ ਮੇਰੇ ਵੀਡੀਓ ਦੇ ਦੌਰਾਨ ਤੇ ਪਹਿਲਾ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ ਚ ਹੋ ਚੁੱਕੇ ਨੇ ਕੁਝ ਇਹ ਮਾਮਲੇ ਇਹ ਸਾਰੇ ਜਿਹੜੇ ਆ ਚਾਰ ਬੰਦੇ ਆ ਇਹ ਸਾਰੇ ਡਰਗਡ ਹਾਈਵੇ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਕਿ ਕਾਰਨ ਹੈ ਕੋਈ ਨਸ਼ੇਦਾਰ ਜਾਂ ਕੀ ਕਰ ਰਹੇ ਹਾਂਜੀ ਇਹ ਸਾਰੇ ਜਿਹੜੇ ਆ ਚਾਰ ਜਣੇ ਇਹ ਸਾਰੇ ਡਰੱਗ ਡਿਟੇ ਆ ਇਹਨਾਂ ਤੇ ਐਨਡੀਪੀਐਸ ਦੇ ਬੱਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹ ਹੋਈ ਆ ਤੇ ਰਿਮਾਂਡ ਦੇ ਦੌਰਾਨ ਹੋਰ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਇਹ ਕੋਈ ਹੋਰ ਨੀ ਸਰ ਸਾਰਾ ਅਤੇ ਇਹਨਾਂ ਦੇ 20 ਤੋਂ 25 ਸਾਲ ਇਹਨਾਂ ਦਾ ਆਪਸ ਵਿੱਚ ਕੋਈ ਚੇਨ ਹੈ ਕੋਈ ਰਿਸ਼ਤੇਦਾਰੀ ਕੋਈ ਫਾਸਟ ਸਟੇਸ਼ਨੀਆਂ ਇਕੱਠੇ ਨਸ਼ਾ ਕਰਦੇ ਆ ਡੱਬ ਪੈਸੇ ਫਰਾਡ ਕਰਕੇ ਤੇ ਪੈਸੇ ਗੋਦਦੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੀਜ਼ ਨੇ ਇਹ ਲੋਕਾਂ ਆਹ ਜਿਹੜੇ ਆਪਰਚ ਸੰਪਰਕ ਚ ਕਿੱਦਾਂ ਆਉਂਦੇ ਨੇ ਸਾਰੇ ਦੇਖੋ ਨਸ਼ੇ ਦੀ ਪੂਰਤੀ ਵਾਸਤੇ ਜਿੱਥੇ ਨਸ਼ਾ ਇਕੱਠੇ ਕਰਦੇ ਆ ਉਹ ਉਹਨਾਂ ਦਾ ਆਪਸ ਵਿੱਚ ਰਿਸ਼ਤ ਮਿਲ ਜਾਂਦਾ ਤੇ ਫਿਰ ਇਹ ਟੈਨਨ ਕਰਕੇ ਤੇ ਨਾਲੇ ਹੰਡਲ ਕਰਦੇ ਨੇ ਲੋਕਾਂ ਦੇ